ਪੰਜਾਬ ਦੀ ਸਿਆਸਤ ਦੇ ਵਿੱਚ ਆਇਆ ਤਹਿਲਕਾ ਵੱਡੇ ਇਲਜ਼ਾਮ ਹੋਏ ਬੇਨਕਾਬ ਵੱਡੀਆਂ ਸਾਜ਼ਿਸ਼ਾਂ ਦਾ ਹੋਇਆ ਪਰਦਾ ਫਾਸ਼ ਸ਼੍ਰੋਮਣੀ ਅਕਾਲੀ ਦਲ ਨੇ ਇਸ ਵੱਡੀ ਸਾਜ਼ਿਸ਼ ਦਾ ਪਰਦਾ ਫਾਸ਼ ਕੀਤਾ ਡਾਕਟਰ ਦਲਜੀਤ ਸਿੰਘ ਚੀਮਾ ਮਹੇਸ਼ ਇੰਦਰ ਗਰੇਵਾਲ ਦੇ ਵੱਲੋਂ ਹੋਰ ਅਕਾਲੀ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੀ ਸਾਜ਼ਿਸ਼ ਦਾ ਪਰਦਾ ਬੇਨਕਾਬ ਕਰ ਦਿੱਤਾ ਪਰਦਾ ਚੱਕ ਦਿੱਤਾ ਕਹਿ ਦਿੱਤਾ ਕਿ ਚੰਦੂ ਮਾਜਰੇ ਦੇ ਮੋਹ ਦੇ ਵਿੱਚੋਂ ਗੱਲ ਨਿਕਲ ਗਈ ਸੀ ਆਖਰ ਕਿਹੜੀ ਸਾਜ਼ਿਸ਼ ਰਚੀ ਜਾ ਰਹੀ ਸੀ ਅਕਾਲੀ ਦਲ ਦੇ ਖਿਲਾਫ ਕੌਣ ਰਚ ਰਹੀ ਸੀ ਸਾਜ਼ਿਸ਼ ਅਕਾਲੀ ਦਲ ਦੇ ਸੀਨੀਅਰ ਆਗੂ ਦੀ ਜ਼ੁਬਾਨੀ ਸੁਣ ਲੋ ਇੱਕ ਉੱਥੇ ਸ਼੍ਰੋਮਣੀ ਅਕਾਲੀ ਦਲ ਦੀ ਸ਼ਹੀਦੀ ਕਾਨਫਰੰਸੀ ਜੋ ਹਮੇਸ਼ਾ ਹੀ ਹੁੰਦੀ ਹੈ ਅਰ ਦੂਜੇ ਪਾਸੇ ਜਿਹੜਾ ਵਕਰਾ ਚੁੱਲਾ ਖੁੱਲਿਆ ਉਹਨਾਂ ਨੇ ਵੀ ਇੱਕ ਉੱਥੇ ਕਾਨਫਰੰਸ ਜਿਹੜੀ ਹੈ ਕੱਲ ਕੀਤੀ ਹੈ। ਔਰ ਉਸ ਕਾਨਫਰੰਸ ਦੇ ਵਿੱਚ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਸਾਹਿਬ ਨੇ ਜਦੋਂ ਸੰਬੋਧਨ ਕੀਤਾ ਤੇ ਕੁਝ ਇਹੋ ਜਿਹੇ ਤੱਤ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲੇ ਆ। ਵੈਸੇ ਤਾਂ ਐਡੇ ਸਾਫ਼ ਸੁਥਰੇ ਸਪਸ਼ਟ ਤੇ ਸਚਾਈ ਵਾਲੇ ਲਫ਼ਜ਼ ਪ੍ਰੇਤਰ ਸਾਹਿਬ ਦੇ ਮੂੰਹ ਤੋਂ ਕਿੱਦਾਂ ਨਿਕਲੇ ਹੈਰਾਨੀ ਤਾਂ ਮੈਨੂੰ ਵੀ ਸੀ ਪਰ ਕੁਦਰਤ ਦਾ ਕਸੂਰ ਹੈ ਕੂੜ ਨਖੁੱਟੇ ਨਾਨਕਾ ਔੜਕ ਸੱਚ ਰਹੀ ਇਹ ਜਿਹੜਾ ਕੋਈ ਗਲਤ ਕੰਮ ਕੀਤਾ ਹੁੰਦਾ ਨਾ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਵੀ ਕਤਲ ਜਿਹੜਾ ਉਹ ਹਮੇਸ਼ਾ ਸਿਰ ਚੜ ਕੇ ਬੋਲਦਾ ਆ ਕਾਂਗਰਸ ਨੇ ਜਿਹੜੇ ਪਾਪ ਕੀਤੇ ਆ ਪਿੱਛੇ ਹੁਣ ਇਹਨਾਂ ਦੇ ਲੀਡਰ ਵਿਧਾਨ ਸਭਾ ਦੇ ਵਿੱਚ ਆਪੇ ਹੀ ਬੋਲਣ ਲੱਗੇ ਸੀ ਕਿ ਬਦਮੀਆਂ ਦੇ ਮਾਮਲੇ ਦੇ ਵਿੱਚ ਸਾਡੀ ਪਾਰਟੀ ਨੇ ਸਿਆਸਤ ਕੀਤੀ ਕਿਸੇ ਨੇ ਤਾਂ ਨਹੀਂ ਕਿਹਾ ਸੀ ਇਸੇ ਤਰ੍ਹਾਂ ਹੀ ਕੱਲ ਪ੍ਰੈਸਰ ਚੰਦੂ ਮਾਜਰਾ ਸਾਹਿਬ ਦਾ ਜਿਹੜਾ ਭਾਸ਼ਣ ਹੈ ਉਹਦੀ 2 ਮਿੰਟ ਦੀ ਵੀਡੀਓ ਜਿਹੜੀ ਆ ਉਹ ਪਹਿਲਾਂ ਮੈਂ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ ਫਿਰ ਉਹਦੇ ਤੇ ਵਿਸਥਾਰ ਦੇ ਵਿੱਚ ਅਸੀਂ ਗੱਲ ਕਰਾਂਗੇ ਸਭ ਤੋਂ ਪਹਿਲਾਂ ਉਹ ਜਿਹੜੀ 2 ਮਿੰਟ ਦੀ ਉਹਨਾਂ ਦੀ ਭਾਸ਼ਣ ਹੈ ਜਿਹਦੇ ਵਿੱਚ ਉਹਨਾਂ ਨੇ ਇੱਕ ਬਹੁਤ ਵੱਡਾ ਵਿਸ਼ਵਾਸ ਘਾਤ ਇੱਕ ਬਹੁਤ ਵੱਡੀ ਸਾਜ਼ਿਸ਼ ਨੂੰ ਲੱਗਿਆ ਕੀਤਾ ਉਹ ਮੈਂ ਤੁਹਾਨੂੰ ਪਹਿਲਾਂ ਸੁਣਾਉਣ ਲੱਗਿਆ ਸਾਡੇ ਪਿਆਰੇ ਮਿੱਤਰ ਸਾਧ ਸੁਖਦੇਵ ਸਿੰਘ ਢੀਡਾ ਸਾਹ ਭਾਵੇਂ ਇਸ ਸੰਸਾਰ ਤੋਂ ਗਿਆਨੁ ਭਾਵੇਂ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੁਣੇ ਪਰ ਅੱਜ 3 ਅਗਸਤ ਨੂੰ ਲੋਂਗੋ ਆਲ ਦੀ ਅਨਾਜ ਮੰਡੀ ਦੇ ਵਿੱਚ ਸਾਧ ਸੰਦੇਵ ਸਿੰਘ ਢੀਉਨ ਸਾਹ ਨੂੰ ਜਿਉਂਦਾ ਕਰਕੇ ਰੱਖਤਾ ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜਿਉਦੇ ਸੀ ਆ ਬੈਠੇ ਸਾ ਗੁਰਪ੍ਰਤਾਪ ਸਿੰਘ ਬਡਾਲਾ ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਟਾ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾਂ ਮਨਪ੍ਰੀਤ ਦਿਵਾਲੀ ਨੇ ਸੁਝਾਸ਼ਟ ਕੀਤਾ ਸੀ ਸਾਨੂੰ ਲੁਧਿਆਣੇ ਸਾਜ ਜਲੰਧਰ ਪਰ ਢੀਟਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਬਡਾਲੇ ਨੂੰ ਜਿੱਥੇ ਉਹ ਸੁਧਾਰ ਲਹਿਰ ਦਾ ਕਨਵੀਨਰ ਢੀਟਾ ਸਾਹਿਬ ਨੇ ਬਣਾਇਆ ਉਥੇ ਯਕੀਨ ਕਰਿਓ ਜਾਨੇ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਦਾ ਪਹਿਲਾ ਬਦਲ ਦਾ ਫਿਰ ਦਮਦਮਾ ਸਾਹਿਬ ਤੇ ਜਦੇਦਾਰ ਸਾਹਿਬ ਲਾਤਾ ਉੱਥੋਂ ਵੀ ਧੂਮਤਾ ਲਾ ਕੇ ਦੋਸ਼ ਲਾ ਕੇ ਗਰਦਾਰ ਕੂਸ਼ੀ ਕਰਕੇ ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਧਿਆ ਸਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ ਬੀਬੀ ਜ਼ਗੀਰ ਕੌਰ ਵੀ ਹੋਰ ਬਹੁਤ ਸਾਰੇ ਸਾਡੇ ਆਪੋ ਸਵਾ ਰਖੜਾ ਸਾਹਿਬ ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਪ੍ਰਵਿੰਦਰ ਉਹਨੇ ਉੱਥੇ ਸੀਗੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਭੇਟ ਸਾਹਿਬ ਨੇ ਇੱਕ ਔਰ ਗੱਲ ਕਹੀ ਸੀ ਜੇ ਗਿਆਨੀ ਜੀ ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ ਪਰ ਮੈਂ ਧੰਨਵਾਦ ਕਰਦਾ ਸ੍ਰੀ ਆਕਾਂਤ ਸਿੰਘ ਸਾਹਿਬ ਦੀ ਹੁਕਮਾਂ ਤੇ ਪੰਜ ਮੈਂਬਰੀ ਕਮੇਟੀ ਬਣੀ ਚਲੋ ਬਸ ਜਿਹਦੇ ਵਿੱਚ ਜਾਲੇ ਸਾਹਿਬ ਚੌਧਾ ਸਾਹਿਬ ਬੀਬੀ ਸਤਵੰਤ ਕੌਰ ਜੀ ਬਡਾਲਾ ਸਾਹਿਬ ਹਮੈਦਪੁਰੇ ਸਾਹਿਬ ਬਣੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਜੇ ਬਡੁੰਗਰ ਸਾਹਿਬ ਵਾਂਗੋ ਧਾਮੀ ਸਾਹਿਬ ਵਾਂਗੋ ਇਹ ਵੀ ਭੱਜ ਜਾਂਦੇ ਤਾਂ ਸ਼ਹਿਰ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਇਹ ਡੱਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ ਖੜੇ ਨਹੀਂ ਬਲਕੇ ਡਿਊਟੀ ਨਿਭਾਈ ਔਰ ਡਿਊਟੀ ਵੀ ਐਸੀ ਨਿਭਾਈ ਇਹ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਾਹ ਨਿਰਵਿਰੋਧ ਜਿਸ ਤਰ੍ਹਾਂ ਜਰਨਲ ਡੈਲੀਗੇਟ ਚੁਣੇ ਤੇ ਜਰਨਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਜਾਨੀ ਹਰਪ੍ਰੀਤ ਸਿੰਘ ਨੂੰ ਚੁਣਿਆ ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ ਸੋ ਮੈਂ ਤਾਂ ਕਹਿੰਨਾ ਜੇ ਸਾਹ ਢੀਠ ਸਾਹ ਦਾ ਲਾਇਆ ਫੁੱਟਾ ਅੱਗ ਲਾਉਂਗੋ ਆਹ ਤੇਰੀ ਅਨਾਜ ਮੰਡੀ ਦੇ ਵਿੱਚ ਫੜ ਕੇ ਫਰੂਡ ਦੇਣ ਲੱਗਿਆ ਇਹ ਸਾਡੇ ਲਈ ਤਾਂ ਮੈਂ ਗਿਆ ਵੀ ਢੀਠ ਸਾਹ ਵੀ ਜੂਰੇ ਕਰਦੇ ਲੋ ਮੈਂ ਇਹ ਜਿਹੜੀ ਵੀਡੀਓ ਆ ਇਹਦੇ ਵਿੱਚ ਜਿਹੜੀ ਸਾਜ਼ਿਸ਼ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਵਿਸ਼ਵਾਸ ਘਾਤ ਕੀਤਾ ਗਿਆ ਉਹਦੇ ਉੱਤੇ ਕੁਝ ਕਹਿਣ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਸਪਸ਼ਟ ਕਰ ਦੇਣਾ ਕਿ ਜੋ ਹੁਕਮਨਾਮਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੇ ਸਬੰਧ ਦੇ ਵਿੱਚ ਆਇਆ ਸੀ ਉਹਦੇ ਤੇ ਸਾਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਕਿੰਤੂ ਪਰਤੋਰੀ ਅਸੀਂ ਤਾਂ ਸੀਸ ਨਵਾ ਕੇ ਉਦੋਂ ਵੀ ਪ੍ਰਵਾਨ ਕੀਤਾ ਸੀ ਤੇ ਅੱਜ ਵੀ ਉਸੇ ਤਰ੍ਹਾਂ ਸ੍ਰੀ ਕਾਲਕ੍ਰਿਤ ਸਾਹਿਬ ਨੂੰ ਨਤਮਸਤਕ ਹੋ ਕੇ ਤੇ ਉਹਨੂੰ ਸਵੀਕਾਰ ਕਰਦੇ ਆਂ ਕੋਈ ਇਹਦਾ ਮਤਲਬ ਇਹ ਨਾ ਲਵੋ ਕਿ ਮੈਂ ਕੋਈ ਹੁਕਮਨਾਮੇ ਦੇ ਉੱਤੇ ਗੱਲ ਕਰਨ ਲੱਗਿਆ ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਫਰਮਾਇਆ ਜੈਸਾ ਬਾਲਕ ਭਾਏ ਸਭਾਏ ਲੱਖ ਅਪਰਾਧ ਕਮਾਵੇ ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਾੜ ਪਿਤਾ ਗੱਲ ਲਾਵੇ ਪਿਛਲੇ ਔਗਣ ਬਖਸਦੇ ਪ੍ਰਭ ਅੱਗੇ ਮਾਰਗ ਪਾਵੇ ਕਿਉਂਕਿ ਜੋ ਸਾਨੂੰ ਹੁਕਮ ਲੱਗਿਆ ਸੀ ਉਹ ਸੇਵਾ ਦੇ ਵਿੱਚੋਂ ਜੋ ਤਰਖਾ ਦੇ ਰੂਪ ਦੇ ਵਿੱਚ ਸੀ ਅਸੀਂ ਬਹੁਤ ਕੁਝ ਸਿੱਖਿਆ ਇਸ ਕਰਕੇ ਅਸੀਂ ਗੁਰੂ ਦੇ ਧਨਵਾਨੀ ਆ ਹੁਕਮਨਾਮੇ ਨਾਲ ਇਹਦਾ ਕੋਈ ਸਬੰਧ ਨਹੀਂ ਇਹਦੇ ਵਿੱਚ ਜਿਹੜੀ ਸਾਜ਼ਿਸ਼ ਸਾਹਮਣੇ ਆਈ ਆ ਉਹ ਇਹ ਹੈ ਕਿ ਕੀ ਇੱਕ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੋ ਮਹਾਨ ਸੰਸਥਾ ਕੀ ਉਹਨੂੰ ਕਿਸੇ ਪਾਰਟੀ ਦੇ ਖਿਲਾਫ ਪਾਰਟੀ ਦੇ ਲੀਡਰਾਂ ਦੇ ਖਿਲਾਫ ਸਿਆਸੀ ਕਿਡ ਕੱਢਣ ਵਾਸਤੇ ਵਰਤਿਆ ਸੀ ਇਹ ਬਹੁਤ ਵੱਡਾ ਸਵਾਲ ਇੱਥੇ ਖੜਾ ਹੋ ਗਿਆ ਇਸ਼ੂ ਇਹ ਆ ਕਿ ਤਖਤ ਦੇ ਜਥੇਦਾਰ ਹੁੰਦਿਆਂ ਹੋਇਆਂ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਸਰਦਾਰ ਸਿਵ ਦੇਵ ਸਿੰਘ ਢਿੰਸਾ ਸਾਹਿਬ ਦੀ ਚੰਡੀਗੜ੍ਹ ਦੀ ਕੋਠੀ ਜਿੱਥੇ ਸੁਧਾਰ ਲਹਿਰ ਦੇ ਸਾਰੇ ਲੀਡਰ ਹਾਜ਼ਰ ਸੀ ਤਖਤ ਦੇ ਜਖੇਦਾਰ ਹੁੰਦਾ ਹੋਇਆ ਕਿਉਂਕਿ ਬੜੇ ਪਿੱਛੇ ਝੂਠੇ ਜਾਮ ਲੱਗਦੇ ਰਹੇ ਨਾ ਕਿ ਬਾਦਲ ਸਾਹਿਬ ਨੇ ਤਖਤ ਦੇ ਜਥੇਦਾਰ ਬਲਾਲੇ ਜੀ ਕਿਉਂ ਬਣਾਏ ਜੀ ਅੱਜ ਕੋਈ ਨਹੀਂ ਕਹਿ ਰਿਹਾ ਆਪਣੇ ਆਪ ਇਮਾਨਦਾਰੀ ਦੇ ਨਾਲ ਉਹ ਐਡਮਿਟ ਕਰ ਰਿਹਾ ਕਨਫੈਸ਼ਨ ਹੈ ਕਿ ਸਰਦਾਰ ਸਖਦੇਵ ਸਿੰਘ ਢੀਂਟਸਾ ਦੀ ਕੋਠੀ ਸੁਧਾਰ ਲੈਰ ਬਾਰੇ ਸਾਰੇ ਆਡੂ ਉੱਥੇ ਰਖਣਾ ਸਾਹਿਬ ਦਾ ਵੀ ਉਹਨਾਂ ਨੇ ਨਾਂ ਲਿਆ ਉਥੇ ਬੀਬੀ ਜ਼ਗੀਰ ਕੌਰ ਜੀ ਦਾ ਵੀ ਉਹਨਾਂ ਨੇ ਨਾਮ ਲਿਆ ਉਥੇ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਵੀ ਉਹਨਾਂ ਨੇ ਨਾਮ ਲਿਆ ਤੇ ਉਥੇ ਉਹਨਾਂ ਨੇ ਕਿਹਾ ਕਿ ਸਾਰੇ ਬਾਕੀ ਸੀਨੀਅਰ ਲੀਡਰ ਜਿਹੜੇ ਸੀ ਇਸ ਜਿਹੜੇ ਅੱਜ ਵੱਖਰਾ ਚੁੱਲੇ ਦੇ ਲੀਡਰ ਹੈ ਇਹ ਸਾਰੇ ਸੁਧਾਰ ਲੈਣ ਦੇ ਲੀਡਰ ਜਿਹੜੇ ਆ ਇਹ ਉਥੇ ਹਾਜ਼ਰ ਸੀ ਪਹਿਲਾ ਤਾਂ ਸਵਾਲ ਆ ਕਿ ਮਸਲਾ ਤਖਤ ਤੇ ਪਹੁੰਚ ਚੁੱਕਿਆ ਸੀ ਔਰ ਗਿਆਨੀ ਹਰਪੀ ਸਿੰਘ ਜੀ ਬਤੌਰ ਜਥੇਦਾਰ ਇੱਕ ਧਿਰ ਦੀ ਮੀਟਿੰਗ ਦੇ ਵਿੱਚ ਕਿਉਂ ਹਾਜ਼ਰ ਹੋਏ ਕੀ ਬਤੌਰ ਜਥੇਦਾਰ ਉਹਨਾਂ ਦਾ ਉੱਥੇ ਜਾਣਾ ਵਾਜਿਬ ਸੀ ਇਸ ਗੱਲ ਦਾ ਜਵਾਬ ਅਸੀਂ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੋਂ ਜਿਹੜਾ ਉਹ ਪੁੱਛਣਾ ਚਾਹੁੰਦੇ ਆ ਤੇ ਉਸ ਤੋਂ ਅਗਲਾ ਸਵਾਲ ਕਿ ਜੇ ਉਹ ਉੱਥੇ ਗਏ ਸੀ ਤੇ ਜਿਵੇਂ ਉਹਨੇ ਚੰਦੂ ਮਾਜਰਾ ਸਾਹਿਬ ਗੱਲ ਕਰਦੇ ਪਏ ਆ ਕਿ ਢੀਂਡਸਾ ਸਾਹਿਬ ਨੇ ਉਹਨਾਂ ਨੂੰ ਆਫਰ ਕੀਤੀ ਸੀ ਕਿ ਜਿਹੜੀ ਸੁਧਾਰ ਲਹਿਰ ਹੈ ਇਹਦੀ ਅਗਵਾਈ ਤੁਸੀਂ ਆਪ ਕਰੋ ਤੇ ਇਹਦੇ ਤੇ ਗਿਆਨੀ ਹਰਪ੍ਰੀਤ ਸਿੰਘ ਬਰੰਦਾ ਕੀ ਕਹਣਾ ਤੇ ਬਾਕੀ ਜਿਹੜੇ ਲੀਡਰ ਸੀ ਉੱਥੇ ਸ਼ਾਮਿਲ ਉਹਨਾਂ ਦਾ ਕੀ ਕਹਿਣਾ ਇਹਦਾ ਮਤਲਬ ਕਿ ਮਸਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਵਿਚਾਰੇ ਜਾਣ ਤੋਂ ਪਹਿਲਾਂ ਸਾਰੀ ਸਾਜ਼ਿਸ਼ ਘੜੀ ਗਈ ਸੀ ਜਿਹੜੇ ਕਮੇਟੀ ਦੇ ਮੈਂਬਰ ਜਿਹੜੇ ਨਾਮ ਇੱਥੇ ਬੋਲੇ ਜਾ ਰਹੇ ਆ ਉਹੀ ਬਾਅਦ ਚ ਕਮੇਟੀ ਦੇ ਮੈਂਬਰ ਹੋ ਗਏ। ਔਰ ਅੱਜ ਉਹੀ ਗਿਆਨੀ ਹਰਪ੍ਰੀਤ ਸਿੰਘ ਉਹੀ ਉਹਨਾਂ ਵਖਰੇ ਚੁੱਲੇ ਦੇ ਪ੍ਰਧਾਨ ਬਣ ਗਏ। ਸੋ ਮੇਰਾ ਵੱਡਾ ਸਵਾਲ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਹਰਾਂ ਨੂੰ ਹੈ ਕਿਉਂਕਿ ਅਸਲੀ ਗੱਲ ਤਾਂ ਗਰੇਵਾਲ ਸਾਹਿਬ ਕਰਨੀ ਹੈ। ਕਿ ਕੀ ਤੁਸੀਂ ਉਸ ਵੇਲੇ ਦੇ ਮਾਨਯੋਗ ਜਥੇਦਾਰ ਸ੍ਰੀ ਅਕਾਲਪਤੀਖ ਸਾਹਿਬ ਗਿਆਨੀ ਰਕबीर ਸਿੰਘ ਹਰਾਂ ਦੇ ਧਿਆਨ ਦੇ ਵਿੱਚ ਲਾਂਦਾ ਸੀ? ਉੱਤੇ ਤਖਤ ਦੀ ਫੀਸਲ ਤੇ ਬੈਠਣ ਤੋਂ ਪਹਿਲਾਂ ਕਿ ਮੈਂ ਜੀ ਜਿਹੜਾ ਫੈਸਲਾ ਇੱਥੇ ਹੋਣ ਲੱਗਿਆ ਮੈਂ ਇੱਕ ਜਿਹੜਾ ਧੜਾ ਉਹਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬੈਠ ਕੇ ਆਇਆ ਤੇ ਉੱਥੇ ਮੈਂ ਉਹਨਾਂ ਦੇ ਸਾਰੇ ਵਿਚਾਰ ਸੁਣ ਕੇ ਤੇ ਉੱਥੇ ਆਇਆ ਉਹਨਾਂ ਨੇ ਮੈਨੂੰ ਆਫਰ ਦਿੱਤੀ ਸੀ ਕਿ ਤੈਨੂੰ ਸੁਧਾਰਨਹਿਰ ਦਾ ਆਗੂ ਬਣਾ ਦਿੰਦੇ ਆ ਕੀ ਉਹਨਾਂ ਨੇ ਜਿਹੜੀ ਹੈ ਸਿੰਘ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਹੈ ਕਿ ਨਹੀਂ ਜਾਂਦੀ ਜੇ ਨਹੀਂ ਲਿਆਂਦੀ ਤੇ ਇਹਦਾ ਲੋਕਾਰ ਉਹਨਾਂ ਨੇ ਕਿਉਂ ਰੱਖਿਆ ਕਿਉਂਕਿ ਜਿਨ੍ਹਾਂ ਨੇ ਤਖਤ ਦੀ ਗੁਰੂ ਦੇ ਮਹਾਨ ਤਖਤ ਦੀ ਫੈਸਲ ਦੇ ਉੱਤੇ ਬੈਠ ਕੇ ਫੈਸਲਾ ਦੇਣਾ ਉੱਥੇ ਉਹਨਾਂ ਦੇ ਨਾਲ ਚਾਰ ਸਿੰਘ ਸਹਿਬਾਨ ਹੋਰ ਵੀ ਨਹੀਂ ਉਹਨਾਂ ਚਾਰਾਂ ਦੇ ਧਿਆਨ ਦੇ ਵਿੱਚ ਉਹਨਾਂ ਨੂੰ ਲਿਆਉਣਾ ਚਾਹੀਦਾ ਸੀ ਇਮਾਨਦਾਰੀ ਦੇ ਨਾਲ ਕਿ ਮੇਰੀ ਮਾਨਸਿਕ ਸਥਿਤੀ ਇਹ ਹੈ ਕਿ ਮੈਂ ਇੱਕ ਧਰੇ ਦੇ ਲੀਡਰਾਂ ਨਾਲ ਮਿਲ ਕੇ ਤੇ ਉੱਥੇ ਚੰਡੀਗੜ੍ਹ ਕੋਠੀ ਮੀਟਿੰਗ ਕਰਕੇ ਆਇਆ ਕੱਲ ਨੂੰ ਕੋਈ ਸਵਾਲ ਨਾ ਉੱਠੇ ਇਸ ਕਰਕੇ ਜੇ ਤੁਸੀਂ ਚਾਹੋ ਤੇ ਮੈਂ ਮੀਟਿੰਗ ਦੇ ਵਿੱਚ ਬੈਠਦਾ वैसे ਤਾਂ ਜੇ ਜਿੰਨਾ ਇਹ ਕਰਕੇ ਗਏ ਆ ਮੀਟਿੰਗਾਂ ਇਹਨਾਂ ਦਾ ਇਕਲਾਕੀ ਤੌਰ ਤੇ ਆਪ ਕਹਿਣਾ ਪੈਂਦਾ ਸੀ ਕਿ ਮੈਂ ਮੀਟਿੰਗ ਦੇ ਵਿੱਚ ਹੁਣ ਨਹੀਂ ਬੈਠ ਸਕਦਾ ਇਸ ਲਈ ਇਹ ਤਾਂ ਹੁਣ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਜਾਂ ਦੱਸ ਸਕਦੇ ਆ ਜਾਂ ਗਿਆਨੀ ਹਰਪੀ ਸਿੰਘ ਜੀ ਇਮਾਨਦਾਰੀ ਦੇ ਨਾਲ ਦੱਸਣ ਕਿ ਕੀ ਉਹਨਾਂ ਨੇ ਜਿਹੜੀ ਹੈਗੀ ਆ ਉੱਥੇ ਜਾ ਕੇ ਉਹਨਾਂ ਨੂੰ ਆਪਣੇ ਵਿਚਾਰ ਸਾਂਝੇ ਕੀਤੇ ਇੱਕ ਨਹੀਂ ਕੀਤੇ ਔਰ ਇੱਕ ਜਿਹੜੀ ਸੱਤੋ ਅਖੀਰ ਦੇ ਉੱਤੇ ਚੰਦੂ ਮਾਜਰਾ ਸਾਹਿਬ ਨੇ ਗੱਲ ਕਹੀ ਆ ਉੱਥੇ ਉਹਨਾਂ ਨੂੰ ਵਧਾਈ ਦਿੰਦੇ ਪਏ ਆ ਤੇ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਢੀਂਸਾ ਸਾਹਿਬ ਦੀ ਜਿਹੜੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਯਾਦ ਕਰਦੇ ਆ ਕਹਿ ਰਿਹਾ ਕਿ ਅੱਜ ਜੇ ਗਿਆਨੀ ਹਰਪ੍ਰੀਤ ਸਿੰਘ ਇੱਥੇ ਜਿਹੜੇ ਆ ਵੱਖਰੇ ਚੁੱਲੇ ਦੇ ਪ੍ਰਧਾਨ ਬਣ ਕੇ ਆਏ ਆ ਤੇ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਨੇ ਲਾਇਆ ਸੀ ਅੱਜ ਲੰਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਇਹ ਫਲ ਫਰੂਟ ਜਿਹੜਾ ਉਹ ਦੇ ਰਿਹਾ ਇਹਦਾ ਮਤਲਬ ਜਿਹੜਾ ਲੋਕਾਂ ਨੂੰ ਤੁਸੀਂ ਕਹਿੰਦੇ ਸੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਕਮੇਟੀ ਅਕਾਲ ਤਖਤ ਸਾਹਿਬ ਦਾ ਪ੍ਰਧਾਨ ਚੁਣਿਆ ਜਾਣਾ ਤੁਸੀਂ ਕੱਲ ਲੰਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਚੰਦੂ ਮੱਜਰਾ ਸਾਹਿਬ ਦੇ ਦੁਬਾਰਾ ਟੇਪ ਲਾ ਕੇ ਸੁਣ ਲੋ ਕਿਉਂ ਕਹਿ ਰਹੇ ਕਿ ਇਹ ਉਹ ਬੂਟਾ ਅਕਾਲ ਤਖਤ ਸਾਹਿਬ ਦਾ ਨਹੀਂ ਹੁਣ ਇਹ ਉਹ ਬੂਟਾ ਜਿਹੜਾ ਸਰਦਾਰ ਸੁਖਦੇਵ ਸਿੰਘ ਢਿੰਸਾ ਸਾਹਿਬ ਨੇ ਲਾਇਆ ਸੀ ਇਹਦਾ ਮਤਲਬ ਕਿ ਸਾਜ਼ਿਸ਼ ਜਿਹੜੀ ਢਿੰਸਾ ਸਾਹਿਬ ਦੀ ਕੋਠੀ ਦੇ ਉੱਤੇ ਰਚੀ ਗਈ ਸੀ ਉਹਨੂੰ ਅਮਣੀ ਰੂਮ ਦਿੱਤਾ ਗਿਆ ਇਹ ਕੱਲ ਸਾਰੀਆਂ ਗੱਲਾਂ ਜਿਹੜੀਆਂ ਉਹ ਜਗਜਹਿਰ ਹੋਈਆਂ